ਖਬਰ ਸਾਹਨੇਵਾਲ ਤੋਂ ਹੈ, ਜਿੱਥੇ ਕਿ ਮਾਰਕੀਟ ਕਮੇਟੀ ਦੇ ਚੇਅਰਮੈਨ ਦਾ ਤਾਜਪੋਸ਼ੀ ਸਮਾਗਮ ਹੋਇਆ। ਇਸ ਸਮਾਗਮ ਦੀ ਪ੍ਰਧਾਨਗੀ ਪੰਜਾਬ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਕੀਤੀ ਗਈ ਅਤੇ ਇਸ ਸਮੇਂ ਜਿੱਥੇ ਪਾਰਟੀ ਦੇ ਅਹੁਦੇਦਾਰ ਸਹਿਬਾਨ ਅਤੇ ਵਰਕਰ ਸਹਿਬਾਨ ਹਾਜ਼ਰ ਸਨ, ਉੱਥੇ ਹੀ ਪਾਇਲ ਦੇ ਵਿਧਾਇਕ ਇੰਜੀਨੀਅਰ ਮਨਿੰਦਰ ਸਿੰਘ ਗਿਆਸਪੁਰਾ ਵੀ ਉਚੇਚੇ ਤੌਰ ਤੇ ਹਾਜ਼ਰ ਸਨ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਦਾ ਸਿਹਰਾ ਸਜਿਆ ਹੇਮਰਾਜ ਉਰਫ ਰਾਜੀ ਦੇ ਸਿਰ ਉੱਤੇ, ਜਿਹੜੇ ਕਿ ਚੌਧਰੀ ਭਾਵ ਗੁੱਜਰ ਬਿਰਾਦਰੀ ਨਾਲ ਸੰਬੰਧਿਤ ਹਨ ਅਤੇ ਸਦੀਆਂ ਤੋਂ ਹੀ ਇਹਨਾਂ ਦੇ ਬਜ਼ੁਰਗ ਮੰਡੀਆਂ ਵਿੱਚ ਪੱਲੇਦਾਰੀ ਕਰਦੇ ਹੁੰਦੇ ਸਨ।
'ਚ ਪੱਲੇਦਾਰੀ ਕਰਦੇ ਆਂਗੇ।
ਹਾਂ, ਹੁਣ ਕੀ ਕਰਦੇ ਹੋ ਮੰਡੀ 'ਚ?
ਅਸੀਂ ਧੰਨਵਾਦ ਕਰਦੇ ਆਂਗੇ ਪੰਜਾਬ ਸਰਕਾਰ ਦਾ ਤੇ ਸਾਨੂੰ ਉਹਨਾਂ ਵੀ ਪਹਿਲੀ ਵਾਰ ਜਵਾਕ ਦੇਖਿਆ ਹੈਗਾ ਵੀ ਪੱਲੇਦਾਰਾਂ ਦਾ ਵੀ ਚੇਅਰਮੈਨ ਬਣਦਾ,
ਭਗਵੰਤ ਮਾਨ ਦਾ। ਚੇਅਰਮੈਨ ਬਣਿਆ,
ਹਾਂਜੀ,
ਚੇਅਰਮੈਨ ਬਣਿਆ ਹੈਗਾ।
ਚੇਅਰਮੈਨ ਬਣਿਆ।
ਠੀਕ ਆ।
ਧੰਨਵਾਦ ਵੀ ਧੰਨ
ਧੰਨਵਾਦ ਹੈਗਾ ਸਰਕਾਰ ਦਾ, ਪੰਜਾਬ ਸਰਕਾਰ ਦਾ ਧੰਨਵਾਦ ਹੈਗਾ। ਅਸੀਂ ਐਂ ਕਹਿਣਾ ਚਾਹੁੰਦੇ ਵੀ ਸਾਡੇ ਪਹਿਲਾਂ ਬਹੁਤ ਸਮੱਸਿਆ ਸੀਗੀ, ਪਰਚੀ ਪੁਰਚੀ ਲੱਗਦੀ ਸੀਗੀ, ਟੈਂਡਰ ਭਰਦੇ ਸੀਗੇ ਅਸੀਂ, ਬਹੁਤ ਬਹੁਤ ਪੈਸੇ ਲੈਂਦੇ ਸੀਗੇ।
ਹਾਂ। ਹਾਂ।
ਹੁਣ ਸਾਨੂੰ।
ਕਹਿਣਾ ਚਾਹੁੰਦੇ ਵੀ ਸਾਡੀ ਸਮੱਸਿਆ ਹੀ ਦੂਰ ਕਰ ਦੇਣ, ਸਾਨੂੰ ਪਰਚੀ ਨਾ ਲੱਗੇ, ਸਾਨੂੰ ਬਾਹਰ ਨਾ ਕੱਢਣ, ਜਿਹੜਾ ਛਾਣ ਹੈ ਸਾਡਾ ਅੰਦਰ ਹੀ ਰਵੇ।
ਹਾਂ।
ਅਸੀਂ ਹਰੇਕ ਸੀਜ਼ਨ
ਹਰੇਕ ਸੀਜ਼ਨ ਤੰਗ ਹੁੰਦੇ ਆਗੇ, ਬਾਹਰਲੇ ਲੋਕ ਪੈਸੇ
ਹਾਂਜੀ
ਸਾਨੂੰ ਤੰਗ ਕਰਦੇ ਨੇ।
ਲੈਂਦੇ ਨੇ।
ਹਾਂਜੀ। ਸੀਲਾ, ਕੀ ਕੰਮ ਕਰਦੇ ਹੋ?
ਅਸੀਂ ਪੱਲੇਦਾਰੀ ਕਰਦੇ ਹਾਂ ਆਪਣੇ ਸਾਹਨੇਵਾਲ 'ਚ।
ਕਿਹੜੀ ਮੰਡੀ 'ਚ? ਹਾਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸਾਡੇ ਪਹਿਲੀ ਵਾਰ ਸਾਡੀ ਗਰੀਬ ਜਨਤਾ ਦੇ ਵਿੱਚ ਚੇਅਰਮੈਨ ਬਣਿਆ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬਹੁਤ ਬਹੁਤ ਵਧਾਈਆਂ ਨੇ ਇਹਨਾਂ ਨੂੰ ਜਿਹੜੇ ਬਣੇ ਨੇ।
ਜਗਦੀਸ਼ ਭੁੰਬੜਾ, ਗੁੱਜਰ ਸਮਾਜ ਸੁਧਾਰ ਸਭਾ ਲੁਧਿਆਣਾ ਦੇ ਜਨਰਲ ਸੈਕਟਰੀ ਹਾਂ।
ਠੀਕ ਹੈ, ਕੀ ਕਹੋਗੇ ਅੱਜ ਜਿੱਦਾਂ ਕਿ ਗੁੱਜਰ ਸਮਾਜ ਦਾ ਜਿਹੜਾ ਅ, ਵਿਅਕਤੀ ਇੱਕ ਲੁਧਿਆਣਾ ਅ, ਸਾਹਨੇਵਾਲ ਦਾ ਜਿਹੜਾ ਚੇਅਰਮੈਨ ਲਗਾਇਆ ਗਿਆ, ਕੀ ਕਹੋਗੇ ਇਹਦੇ ਬਾਰੇ, ਕਿਵੇਂ ਲਾਇਆ?
ਸੋ ਦੇਖੋ ਦੇਖੋ ਜਿਹਨਾਂ ਦੇਖੋ ਮਾਲਕ ਦੀ ਰਹਿਮਤ ਨਾਲ ਲਾਇਆ ਗਿਆ, ਜਿਨ੍ਹਾਂ ਨੇ ਇਹ ਚੇਅਰਮੈਨ ਲਾਇਆ। ਮੈਂ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੇ ਨਾਲ ਇਕੱਠਿਆਂ ਨੇ ਅਸੀਂ ਸੇਵਾ ਵੀ ਕੀਤੀ ਹੈ, ਅਸੀਂ ਇਕੱਠੇ ਰਹੇ ਵੀ ਹੈ। ਜੋ ਹਰਦੀਪ ਸਿੰਘ ਮੁੰਡਿਆਂ ਦੀ ਰਹਿਣੀ ਸਹਿਣੀ ਹੈ, ਜੋ ਇਹਨਾਂ ਦੀ ਕਰਨੀ ਹੈ ਨਾ, ਉਸ ਕਰਨੀ ਨੂੰ ਦੇਖਦਿਆਂ ਹੋਇਆ ਮਾਲਕ ਨੇ ਇਹਨਾਂ ਨੇ ਇੰਨਾ ਕੁਝ ਤਾਂ ਹੀ ਬਖਸ਼ਿਆ ਹੈ। ਅੱਜ ਜੇ ਪ੍ਰੇਮ ਪਿਆਰ ਦੱਸਿਆ ਇਹਨੇ ਸਾਡੇ ਸਮਾਜ ਨੂੰ, ਤਾਂ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਹਰਦੀਪ ਸਿੰਘ ਮੁੰਡੀਆਂ ਜੀ ਦਾ ਕਿ ਜੇ ਪਿਆਰ ਕੀਤਾ, ਜੇ ਇਲਾਕੇ ਨੇ ਇਹਨਾਂ ਨੂੰ ਪਿਆਰ ਦਿੱਤਾ, ਤਾਂ ਇਲਾਕੇ ਦੇ ਜਿੱਥੇ ਜਿੱਥੇ ਵੀ ਨੁਮਾਇੰਦਗੀ ਬੈਠੀ ਹੈ, ਉਹ ਇਹਨਾਂ ਨੇ ਸਾਰਿਆਂ ਨੂੰ ਵੰਡਿਆ। ਕੋਈ ਇਹ ਹੁੰਦਾ ਕਿ ਜਦੋਂ ਵੀ ਮੰਤਰੀ ਬਣ ਜਾਣ, ਉਹ ਆਪਣੇ ਘਰ ਦੇ ਵਿੱਚ ਵੰਡਦੇ ਆ, ਪਰ ਜਦੋਂ ਇਹ ਅਹੁਦੇ ਵੰਡੇ ਜਾਂਦੇ ਆ ਨਾ ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ, ਫਿਰ ਪਤਾ ਲੱਗਦਾ ਕਿ ਮੰਤਰੀ ਸਾਹਿਬ ਦਾ ਆਪਣੇ ਹਲਕੇ ਨਾਲ ਵੀ ਪਿਆਰ ਹੈ, ਪੂਰੇ ਪੰਜਾਬ ਦੇ ਨਾਲ ਵੀ ਪਿਆਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਬਹੁਤ ਜਿਹੜਾ ਸ਼ੁਭ ਦਿਹਾੜਾ, ਸੋ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਔਰ ਸਾਡੇ ਅੱਜ ਨਾਲ ਜੋ ਬਖਸ਼ਟ ਸਾਹਿਬ ਸਾਡੇ ਚੇਅਰਮੈਨ ਨਾਲ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ, ਐਮਐਲਏ ਸੰਗੋਵਾਲ ਸਾਹਿਬ, ਅਮਨ ਮੋਹੀ ਜੀ, ਸਾਰੇ ਕੌਂਸਲਰ ਸਾਹਿਬਾਨ। ਸੋ ਅੱਜ ਹੇਮਰਾਜ ਰਾਜੀ ਜੀ ਨੂੰ ਮਾਰਕੀਟ ਕਮੇਟੀ ਸਾਹਨੇਵਾਲ ਦਾ ਜੋ ਸਾਡੀ ਹਾਈ ਕਮਾਂਡ ਵੱਲੋਂ ਚੇਅਰਮੈਨ ਬਣਾਇਆ ਗਿਆ, ਸੋ ਅੱਜ ਇਹਨਾਂ ਦੀ ਤਾਜਪੋਸ਼ੀ, ਇਹਨਾਂ ਨੂੰ ਅੱਜ ਕੁਰਸੀ ਤੇ ਬਿਠਾਇਆ ਗਿਆ। ਸੋ ਮੈਂ ਆਪਣੀ ਹਾਈ ਕਮਾਂਡ ਦਾ ਦਿਲੋਂ ਧੰਨਵਾਦੀ ਵੀ ਹਾਂ, ਕਿਉਂਕਿ ਹਲਕਾ ਸਾਹਨੇਵਾਲ ਦੇ ਵਿੱਚ ਜਿਹੜੀ ਅੱਜ ਇਹ ਤਾਜਪੋਸ਼ੀ, ਉਹ ਮੈਂ ਇਸ ਹਲਕੇ ਦਾ ਸੇਵਾਦਾਰ ਹਾਂ। ਸੋ ਅੱਜ ਹੇਮਰਾਜ ਰਾਜੀ ਜੀ ਚੇਅਰ ਤੇ ਬੈਠੇ ਆ, ਬਹੁਤ ਹਲਕੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸੋ ਸਾਰਾ ਹਲਕਾ ਆਮ ਆਦਮੀ ਪਾਰਟੀ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸੋ ਬਰਸਟ ਸਾਹਿਬ ਦਾ ਦਿਲੋਂ ਧੰਨਵਾਦੀ ਹਾਂ ਕਿ ਪਾਰਟੀ ਦੇ ਇੱਕ ਇਮਾਨਦਾਰ ਸਿਪਾਹੀ ਨੂੰ, ਜਿਹਨੇ ਪਾਰਟੀ ਲਈ ਵਫਾਦਾਰੀ ਨਾਲ ਬਹੁਤ ਸੇਵਾ ਨਿਭਾ ਰਿਹਾ, ਸੋ ਇਹਨੂੰ ਅੱਜ ਜਿਹੜੀ ਇਸ ਸੀਟ ਦੀ ਜ਼ਿੰਮੇਵਾਰੀ ਮਿਲੀ, ਸੇਵਾ ਦੀ ਜ਼ਿੰਮੇਵਾਰੀ, ਪੂਰੇ ਮੰਡੀ ਦੇ ਜਿਹੜੇ ਭਰਾਵਾਂ ਨੂੰ, ਜਿਹੜੇ ਸੰਬੰਧਿਤ ਜਿੰਨੇ ਵੀ ਸਾਡੇ ਭਰਾ, ਉਹਨਾਂ ਨੂੰ ਵਾਅਦਾ ਕਰਦੇ ਹਾਂ ਕਿ ਪੂਰੀ ਇਮਾਨਦਾਰੀ ਨਾਲ ਇਹ ਸੇਵਾ ਨਿਭਾਊਗਾ। ਸੋ ਕੋਈ ਵੀ ਗੱਲਬਾਤ ਹੋਵੇ ਮੰਡੀ ਦੇ ਸੰਬੰਧ ਲਈ, ਤੁਸੀਂ ਹੇਮਰਾਜ ਰਾਜੀ ਜੀ ਨੂੰ ਆਪਣਾ ਆਪਣਾ ਦੁੱਖ ਦੱਸ ਸਕਦੇ ਹੋ, ਕੋਈ ਚੰਗੀ ਸਲਾਹ ਦੇ ਸਕਦੇ ਹੋ, ਇਹ ਪੂਰੀ ਇਮਾਨਦਾਰੀ ਨਾਲ ਜਿਹੜੀ ਇਹ ਸੇਵਾ ਨਿਭਾਊਗਾ। ਤੇ ਮੈਂ ਪੂਰੇ ਹਲਕਾ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਮੈਂ ਦਿਲੋਂ ਮੁਬਾਰਕਬਾਦ ਦਿੰਦਾ, ਧੰਨਵਾਦੀ ਹਾਂ। ਅੱਜ ਮੇਰੇ ਨਾਲ ਆਏ ਹੋਏ ਸਾਡੇ ਹਰਚੰਦ ਸਿੰਘ ਜੀ ਬਰਸਟ, ਜੋ ਮੰਡੀ ਬੋਰਡ ਪੰਜਾਬ ਦੇ ਚੇਅਰਮੈਨ ਨੇ, ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਜੀ ਦਾ ਧੰਨਵਾਦ, ਅਮਨ ਮੋਹੀ ਜੀ ਦਾ ਧੰਨਵਾਦ, ਜੀਵਨ ਸਿੰਘ ਸੰਗੋਵਾਲ ਜੋ ਗਿੱਲ ਹਲਕੇ ਤੋਂ ਐਮਐਲਏ, ਉਹਨਾਂ ਦਾ ਧੰਨਵਾਦ। ਸਾਰੇ ਕੌਂਸਲਰ ਸਾਹਿਬਾਨਾਂ ਦਾ, ਸਾਰੀ ਸੀਨੀਅਰ ਲੀਡਰਸ਼ਿਪ ਸਾਰੀ ਆਈ ਹੈ, ਸਾਹਨੇਵਾਲ ਦੇ ਸਰਪੰਚ ਸਾਹਿਬਾਨ ਆਏ ਆ, ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਮੈਂ ਇੰਨਾ ਹੀ ਕਹਿੰਦਾ ਕਿ ਪਰਮਾਤਮਾ ਦੀ ਕਿਰਪਾ ਹੋਈ। ਸੋ ਹੇਮਰਾਜ ਰਾਜੀ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਪੂਰੀ ਇਮਾਨਦਾਰੀ ਨਾਲ ਜਿਹੜੀ ਇਹ ਚੇਅਰ ਹੈ ਭਾਗਾਂ ਵਾਲਿਆਂ ਨੂੰ ਮਿਲਦੀ ਹੈ, ਸੋ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਜਿਹੜੀ ਸੇਵਾ ਇਮਾਨਦਾਰੀ ਨਾਲ ਨਿਭਾਵੇ। ਵਾਹਿਗੁਰੂ ਜੀ ਕਾ ਖਾਲਸਾ। ਸਾਰੇ ਮੀਡੀਆ ਵਾਲੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੁਬਾਰਕਾਂ ਜੀ ਰਾਜੀ।
ਵਾਹ ਵਾਹ, ਸੌਰੀ ਸਰ। ਸਾਡੇ ਨਵਜੋਤ ਸਿੰਘ ਜੋ ਲੋਕ ਸਭਾ ਇੰਚਾਰਜ ਵੀ ਨੇ, ਚੇਅਰਮੈਨ ਵੀ ਨੇ, ਸੋ ਵੀ ਅੱਜ ਉਹਨਾਂ ਦੀ ਤਾਜਪੋਸ਼ੀ ਲਈ ਪਹੁੰਚੇ, ਸੋ ਮੈਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ। ਤੁਸੀਂ ਦੋ ਮਿੰਟ ਲਾਓਗੇ?
ਬਸ ਸਾਹਿਬ ਸੀਨੀਅਰ।
ਨਹੀਂ ਨਹੀਂ, ਬਸ ਰਾਜੀ ਜੀ, ਧੰਨਵਾਦ ਕਰ ਤੁਹਾਡੇ ਵੱਲੋਂ ਹੋਊਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪਿਤਾ ਪਰਮੇਸ਼ਵਰ ਪਰਮਾਤਮਾ ਦਾ ਮੈਂ ਧੰਨਵਾਦ ਕਰਦਾ ਹਾਂ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਹਾਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ ਅਤੇ ਪੰਜਾਬ ਦੇ ਪ੍ਰਧਾਨ ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਧੰਨਵਾਦ ਕਰਦਾ ਹਾਂ। ਪੰਜਾਬ ਦੇ ਕੈਬਨਿਟ ਮਿਨਿਸਟਰ ਮੇਰੇ ਵੱਡੇ ਵੀਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਮੈਂ ਧੰਨਵਾਦ ਕਰਦਾ ਹਾਂ, ਸਰਦਾਰ ਨਵਜੋਤ ਸਿੰਘ ਜਰਗ ਜੀ ਦਾ ਧੰਨਵਾਦ ਕਰਦਾ ਹਾਂ, ਸਰਦਾਰ ਹਰਚੰਦ ਸਿੰਘ ਵਰਸੜ ਸਾਹਿਬ ਦਾ ਧੰਨਵਾਦ ਕਰਦਾ ਹਾਂ, ਭੁਪਿੰਦਰ ਸਿੰਘ ਧਰੌੜ ਸਾਹਿਬ ਦਾ ਧੰਨਵਾਦ ਕਰਦਾ ਹਾਂ, ਐਮਐਲਏ ਗਿਆਸਪੁਰੀਆ ਸਾਹਿਬ ਦਾ ਧੰਨਵਾਦ ਕਰਦਾ ਹਾਂ ਜੀ, ਸਰਦਾਰ ਐਮਐਲਏ ਸੰਗੋਵਾਲ ਸਾਹਿਬ ਦਾ ਧੰਨਵਾਦ ਕਰਦਾ ਹਾਂ, ਅਮਨਦੀਪ ਮੋਹੀ ਜੀ ਦਾ ਧੰਨਵਾਦ ਕਰਦਾ ਹਾਂ, ਆਮ ਆਦਮੀ ਪਾਰਟੀ ਦੀ ਸਮੁੱਚੀ ਸਾਰੀ ਟੀਮ ਦਾ ਧੰਨਵਾਦ ਕਰਦਾ ਹਾਂ, ਹਲਕਾ ਸਾਹਨੇਵਾਲ ਵਾਸੀਆਂ ਦਾ ਤੇ ਸਾਰੇ ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਦੇ ਜਿੰਨੀ ਵੀ ਸੀਨੀਅਰ ਲੀਡਰਸ਼ਿਪ ਹੈ, ਸਾਰਿਆਂ ਦਾ ਧੰਨਵਾਦ ਕਰਦਾ ਔਰ ਜਿੰਨੇ ਵੀ ਮੇਰੇ ਪੱਤਰਕਾਰ ਭਰਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ, ਮੌਕਾ ਦਿੱਤਾ। ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੇ ਮੇਰੇ ਤੇ ਵਿਸ਼ਵਾਸ ਕੀਤਾ ਵੀ ਆਮ ਆਦਮੀ ਪਾਰਟੀ ਨੂੰ ਮੇਰਾ ਨਾਂ ਭੇਜਿਆ।
ਪਾਰਟੀ ਪਾਰਟੀ
ਮੈਂ ਆਮ ਆਦਮੀ ਪਾਰਟੀ ਦੀ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ। ਜਿਸ ਤਰ੍ਹਾਂ ਇਹ ਮੰਡੀ ਦੀ ਸੇਵਾ ਦੀ ਜੇ ਗੱਲ ਕਰੀਏ, ਸਾਡੇ ਬਾਬਾ ਜੀ ਤੇ ਬਾਪੂ ਜੀ ਹੁਣੀ ਇਹਨਾਂ ਮੰਡੀਆਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਇੱਥੇ ਪ੍ਰਧਾਨ ਖੜੇ, ਸਾਰਿਆਂ ਨੂੰ ਪਤਾ ਸਾਡੇ ਬਾਪੂ ਜੀ ਨੇ ਪੱਲੇਦਾਰੀ ਕਰਦੇ ਸੀ। ਮਾਣ ਮਹਿਸੂਸ ਹੁੰਦਾ ਅੱਜ ਇੱਕ ਪੱਲੇਦਾਰ ਦੇ ਪੁੱਤ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੀ ਇੱਕ ਚੇਅਰਮੈਨੀ ਦਿੱਤੀ ਹੈ। ਦੂਜੀਆਂ ਸਰਕਾਰਾਂ 'ਚ ਮੈਂ ਅੱਜ ਤੱਕ ਸੁਣਿਆ ਨਹੀਂ ਜੀ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜਿੰਨੇ ਵੀ ਮੇਰੇ ਯਾਰ ਦੋਸਤ ਜਿੰਨੇ ਮੇਰੇ ਯਾਰ ਦੋਸਤ ਜਾਂ ਰਿਸ਼ਤੇਦਾਰ, ਪਾਰਟੀ ਦੇ ਸਰਪੰਚ, ਪੈਂਚ, ਲੰਬੜਦਾਰ ਸਾਹਿਬਾਨ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਆਏ ਹੋਏ ਹੈ, ਸਾਰਿਆਂ ਦਾ ਇੱਥੇ ਪਹੁੰਚਣ ਦੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਸ਼ਬ ਧੰਨਵਾਦ ਕਰਦਾ। ਸਾਰੇ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਹਾਂ, ਜਿੰਨੇ ਵੀ ਸਾਰੇ ਆਏ ਹੋਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੋ ਅੱਜ ਮੈਂ ਚੌਧਰੀ ਪਰਿਵਾਰਾਂ ਨੂੰ, ਕਿਉਂਕਿ ਹੇਮਰਾਜ ਰਾਜੀ ਜੀ ਚੌਧਰੀ ਨੇ, ਸੋ ਮੈਂ ਅੱਜ ਪੂਰੇ ਪੰਜਾਬ ਦੇ, ਪੂਰੇ ਦੇਸ਼ ਦੇ ਚੌਧਰੀ ਪਰਿਵਾਰਾਂ ਨੂੰ ਵਧਾਈ ਦਿੰਦਾ ਕਿ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਚੌਧਰੀ ਪਰਿਵਾਰਾਂ ਦੇ ਵਿੱਚੋਂ ਹੇਮਰਾਜ ਰਾਜੀ ਚੌਧਰੀ ਜੀ ਨੂੰ ਅੱਜ ਜਿਹੜੀ ਇਹ ਚੇਅਰਮੈਨੀ ਮਿਲੀ ਹੈ। ਸੋ ਚੌਧਰੀ ਪਰਿਵਾਰ ਇਸ ਵਧਾਈ ਦੇ ਹੱਕਦਾਰ ਨੇ। ਸੋ ਮੈਂ ਸਾਰੇ ਚੌਧਰੀ ਪਰਿ- ਪਰਿਵਾਰਾਂ ਨੂੰ, ਪੂਰੇ ਸਮਾਜ ਨੂੰ ਅੱਜ ਵਧਾਈ ਦਿੰਦਾ। ਬਹੁਤ ਸਾਰੇ ਚੌਧਰੀ ਸਾਹਿਬਾਨ ਆਏ ਨੇ, ਸੋ ਮੈਨੂੰ ਬਾਹਰ ਮੁਬਾਰਕਬਾਦ ਦੇ ਰਹੇ ਸੀ ਕਿ ਤੁਸੀਂ thanks ਕਰ ਰਹੇ ਸੀ ਕਿ ਸਾਡਾ ਸਾਡੇ ਚੌਧਰੀਆਂ ਬਾਰੇ ਸੋਚਿਆ। ਸੋ ਲੁਧਿਆਣੇ ਦੇ ਵਿੱਚ ਪਹਿਲੀ ਜਿਹੜੀ ਇਹ ਚੇਅਰਮੈਨੀ ਹੈ ਚੌਧਰੀ ਪਰਿਵਾਰਾਂ ਨੂੰ ਮਿਲੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦ ਕਰਦਾ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਪੰਜਾਬ ਦੇ ਕੈਬਨਿਟ ਮਿਨਿਸਟਰ ਸਾਹਿਬ ਦਾ, ਜਿਨ੍ਹਾਂ ਨੇ ਮੇਰਾ ਮੇਰੀ ਇਮਾਨਦਾਰੀ ਨੂੰ ਦੇਖ ਕੇ ਮੇਰਾ ਆਮ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਕੋਲ ਨਾਂ ਭੇਜਿਆ। ਤੇ ਮੈਂ ਧੰਨਵਾਦ ਕਰਦਾ ਹਾਂ ਸਾਰੇ ਸਾਹਨੇਵਾਲ ਵਾਸੀਆਂ ਦਾ ਤੇ ਅਤੇ ਇੱਕ ਗਰੀਬ ਪਰਿਵਾਰ ਦੇ, ਜਿਸ ਤਰ੍ਹਾਂ ਮੇਰੇ ਬਾਬਾ ਜੀ ਤੇ ਬਾਪੂ ਜੀ ਹੁਣੀ ਇਹਨਾਂ ਮੰਡੀਆਂ ਦੇ ਵਿੱਚ, ਪੰਜਾਬ ਦੀ ਮੰਡੀਆਂ ਦੇ ਵਿੱਚ, ਨਾਲ ਲੱਗਦੇ ਹਲਕਾ ਹਰਿਆਣਾ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਜਿਹਨੀ ਪੱਲੇਦਾਰੀ ਕੀਤੀ, ਇਸੇ ਤਰ੍ਹਾਂ ਮੈਨੂੰ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਇਹ ਮਾਣ ਬਖਸ਼ਿਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਅਤੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਹਾਂ ਅਤੇ ਮਜ਼ਦੂਰ ਵੀਰਾਂ ਨੂੰ, ਆੜ੍ਹਤੀਏ ਵੀਰਾਂ ਨੂੰ, ਵੀ ਮੈਂ ਅੱਜ ਪੱਤਰਕਾਰ ਭਰਾਵਾਂ ਰਾਹੀਂ ਵਾਅਦਾ ਕਰਦਾ, ਕਿਸੇ ਤਰ੍ਹਾਂ ਦੀ ਜਦ ਤੋਂ ਸਾਡੀ ਸਰਕਾਰ ਆਈ ਹੈ ਪਹਿਲਾਂ ਵੀ ਕੋਈ ਦਿੱਕਤ ਨਹੀਂ ਆਈ, ਨਾ ਕੋਈ ਹੁਣ ਗਾਹਾਂ ਨੂੰ ਦਿੱਕਤ ਆਉਣ ਦੇਵਾਂਗੇ। ਜੇ ਕੋਈ ਗੱਲ ਹੋਵੇ ਕਿਸੇ ਵੀ ਤਰ੍ਹਾਂ ਦੀ ਤਾਂ ਅਸੀਂ ਇਸੇ ਦਫ਼ਤਰ ਦੇ ਵਿੱਚ ਬੈਠ ਕੇ ਸਾਰੀ ਟੀਮ ਨੂੰ ਬਿਠਾ ਕੇ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ, ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੂੰ ਨਾਲ ਲੈ ਕੇ ਅਸੀਂ ਇੱਥੇ ਹੀ ਆਪਣਾ ਪਰਿਵਾਰ ਦਾ ਮਸਲਾ ਪਰਿਵਾਰ 'ਚ ਹੀ ਹੱਲ ਕਰਾਂਗੇ। ਮੈਂ ਸਾਰਿਆਂ ਦਾ, ਜਿੰਨੇ ਵੀ ਅੱਜ ਮਿਨਿਸਟਰ ਸਾਹਿਬਾਨ ਆਏ ਹੈ, ਚੇਅਰਮੈਨ ਸਾਹਿਬਾਨ ਆਏ ਹੈ, ਐਮਐਲਏ ਸਾਹਿਬਾਨ ਆਏ ਹੈ, ਜਿੰਨੇ ਵੀ ਬਲਾਕ ਪ੍ਰਧਾਨ ਸਾਹਿਬਾਨ ਆਏ ਹੈ, ਜਿੰਨੇ ਵੀ ਦਰਜਾ ਬੇ ਦਰਜਾ ਆਮ ਆਦਮੀ ਪਾਰਟੀ ਦੇ ਜਾਂ ਸਰਪੰਚ ਜਾਂ ਲੰਬੜਦਾਰ ਸਾਹਿਬਾਨ ਜਾਂ ਜਿੰਨੇ ਵੀ ਸਾਡੇ ਗੁੱਜਰ ਸਮਾਜ ਦੇ ਜਾਂ ਰਿਸ਼ਤੇਦਾਰ ਭੈਣ ਭਰਾ ਜਿੰਨੇ ਵੀ ਆਏ ਹੈ, ਸਾਡੀਆਂ ਭੈਣਾਂ ਬੈਠੀਆਂ ਜਾਂ ਪੱਤਰਕਾਰ ਭਰਾਵਾਂ ਭਰਾ ਆਏ ਹੈ ਜਾਂ ਕੌਂਸਲਰ ਸਾਹਿਬਾਨ, ਜਿੰਨੇ ਅਫਸਰ ਸਾਹਿਬਾਨ ਆਏ ਹੈ, ਪੁਲਿਸ ਪ੍ਰਸ਼ਾਸਨ ਦਾ ਮੈਂ ਸਾਰਿਆਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਤੁਹਾਡਾ ਸਾਰਿਆਂ ਦਾ ਇੱਕ ਇੱਕ ਚੱਲਿਆ ਕਦਮ ਮੇਰੇ ਸਿਰ ਮੱਥੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।